ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Living India News, ਮੈਂ ਗੋਬਿੰਦ ਸੈਣੀ। ਪੂਰੇ ਉੱਤਰ ਭਾਰਤ ਦੇ ਵਿੱਚ ਗਰਮੀ ਦਾ ਕਹਿਰ ਜਾਰੀ ਹੈਗਾ। ਜੇ ਬਠਿੰਡਾ ਦੀ ਗੱਲ ਕਰੀਏ, ਬਠਿੰਡਾ ਵਿੱਚ ਗਰਮੀ ਅੱਤ ਦੀ ਗਰਮੀ ਪੈ ਰਹੀ ਹੈਗੀ ਹੈ। ਅਠਤਾਲੀ ਡਿਗਰੀ, ਸੰਤਾਲੀ ਡਿਗਰੀ ਤਾਪਮਾਨ ਪਹੁੰਚ ਚੁੱਕਿਆ ਹੈ। ਅੱਜ ਬਠਿੰਡਾ ਦੇ ਸਰਹੰਦ ਨਹਿਰ ਦੇ ਵਿੱਚ ਇੱਕ ਦਸ ਸਾਲ ਦਾ ਜਵਾਕ ਜਿਹੜਾ ਹੈਗਾ ਗਰਮੀ ਤੋਂ ਬਚਣ ਵਾਸਤੇ ਨਹਾ ਰਿਹਾ ਸੀ ਤੇ ਪਾਣੀ ਵਿੱਚ ਡੁੱਬ ਗਿਆ। ਤੁਹਾਨੂੰ ਤਸਵੀਰਾਂ ਦਿਖਾ ਦਈਏ, ਅਸੀਂ ਸਰਹੰਦ ਨਹਿਰ ਦੇ ਕੋਲੇ ਮੌਜੂਦ ਹੈਗੇ ਹਾਂ। ਗਰਮੀ ਅੱਜ ਵੀ ਬਠਿੰਡਾ ਦੇ ਵਿੱਚ ਕਾਫੀ ਜ਼ਿਆਦਾ ਪੈ ਰਹੀ ਹੈਗੀ ਹੈ। ਸੰਤਾਲੀ ਡਿਗਰੀ ਜਿਹੜਾ ਤਾਪਮਾਨ ਜਿਹੜਾ ਹੈਗਾ ਨੋਟ ਕੀਤਾ ਗਿਆ ਹੈਗਾ। ਜਵਾਕ ਜਿਹੜੇ ਹੈਗੇ ਆ ਗਰਮੀ ਤੋਂ ਬਚਣ ਲਈ ਸਰਹੰਦ ਨਹਿਰ ਦੇ ਕੋਲੇ ਆਉਂਦੇ ਹੈਗੇ ਨੇ, ਵਿੱਚ ਨਹਾਉਂਦੇ ਹੈਗੇ ਨੇ, ਪਰੰਤੂ ਉਹਨਾਂ ਨੂੰ ਨਹੀਂ ਪਤਾ ਹੁੰਦਾ ਵੀ ਇਹ ਪਾਣੀ ਉਹਨਾਂ ਦੀ ਜਾਨ ਲੈ ਜਾਨਲੇਵਾ ਹੋ ਸਕਦਾ ਹੈਗਾ। ਇਹ ਤਸਵੀਰ ਤੁਸੀਂ ਦੇਖ ਸਕਦੇ ਹੋ, ਜਨਤਾ ਨਗਰ ਦੇ ਕੋਲੇ ਸਰਹੰਦ ਨਹਿਰ ਜਾਰੀ ਹੈਗੀ ਹੈ। ਅੱਜ ਇੱਥੇ ਜਿਹੜਾ ਜਵਾਕ ਜਿਹੜਾ ਹੈਗਾ ਦਸ ਸਾਲ ਜਿਹੜਾ ਹੈਗਾ ਉਹਦੀ ਉਮਰ ਦੱਸੀ ਜਾ ਰਹੀ ਹੈਗੀ ਹੈ, ਇਸ ਪਾਣੀ ਵਿੱਚ ਨਹਾ ਰਿਹਾ ਸੀ ਤਾਂ ਕਿ ਗਰਮੀ ਤੋਂ ਬਚ ਸਕੇ, ਪਰੰਤੂ ਪਾਣੀ ਦੇ ਜ- ਜ਼ਿਆਦਾ ਹੋਣ ਕਾਰਨ ਉਹ ਪਾਣੀ 'ਚ ਚਪੇਟ ਆ ਗਿਆ ਤੇ ਉਹਦੀ ਜਿਹੜੀ ਡੈੱਡ ਬੋਡੀ ਹੈਗੀ ਹੈ ਹਾਲੇ ਤੱਕ ਨਹੀਂ ਮਿਲੀ ਹੈ। ਤਸਵੀਰਾਂ ਤੋਂ ਦੇਖ ਸਕਦੇ ਹੋ, ਪਰਿਵਾਰ ਵਾਲੇ ਮੈਂਬਰ ਇੱਥੇ ਮੌਜੂਦ ਹੈਗੇ ਆ, ਅ, ਉਹ ਤਲਾਸ਼ ਕਰ ਰਹੇ ਹੈਗੇ ਨੇ ਜਵਾਕ ਦੀ ਡੈੱਡ ਬੋਡੀ ਮਿਲੇ, ਪਰੰਤੂ ਹਾਲੇ ਤੱਕ ਡੈੱਡ ਬੋਡੀ ਜਿਹੜੀ ਹੈਗੀ ਹੈ ਨਹੀਂ ਮਿਲੀ ਹੈਗੀ ਹੈ। ਸਾਡੇ ਕੋਲ ਪਰਿਵਾਰ ਦੇ ਮੈਂਬਰ ਮੌਜੂਦ ਨੇ, ਗੱਲਬਾਤ ਕਰਦੇ ਹੈਗੇ ਆ। ਹਾਂਜੀ, ਕੀ ਨਾਮ ਹੈ ਤੁਹਾਡਾ? ਜਿਸ ਤਰ੍ਹਾਂ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈਗੀ ਹੈ, ਗਰਮੀ ਕਾਰਨ ਇਹ ਜਵਾਕ ਜਿਹੜੇ ਹੈਗੇ ਆ ਨਹਿਰਾਂ ਵਿੱਚ ਨਹਾਉਂਦੇ ਹੈਗੇ ਆ, ਪਾਣੀ ਜਿਹੜਾ ਹੈਗਾ ਉਹਨਾਂ ਨੂੰ ਪਰਵਾਹ ਨਹੀਂ ਹੁੰਦੀ। ਅੱਜ ਜਿਹੜਾ ਹਾਦਸਾ ਹੋਇਆ, ਕੀ ਹੋਇਆ, ਕੀ ਕਹਿਣਾ ਬਾਰੇ?
ਗਰਮੀ ਕਰਕੇ ਹੋਇਆ ਜੀ, ਗਰਮੀ ਕਰਕੇ ਆ ਜਾਂਦੇ ਆ ਬੱਚੇ ਨਹਾਉਣ ਵਾਸਤੇ।
ਹੂੰ ਇਹ ਜਿਹੜਾ ਹੈਗਾ ਜਿਹੜਾ ਬੱਚਾ ਅ, ਡੁੱਬਿਆ ਹੈਗਾ, ਕਿੰਨੀ ਇਹਦੀ ਉਮਰ ਹੈਗੀ ਸੀ ਤੇ ਕਿੱਥੇ ਰਹਿੰਦਾ ਸੀ?
ਨਾਲ ਹੀ ਰਹਿੰਦੇ, ਗਿਆਰਾਂ ਸਾਲਾਂ ਦੀ ਉਮਰ ਹੈ, ਗਿਆਰਾਂ ਸਾਲਾਂ ਦੀ ਉਮਰ ਹੈ ਜੀ।
ਹੂੰ ਹੂੰ
ਪੜ੍ਹਦਾ ਹੈਗਾ ਸਕੂਲ 'ਚ, ਛੁੱਟੀਆਂ ਕਰਕੇ ਆ ਜਾਂਦੇ ਆ।
ਹੂੰ ਤੇ ਨਾਲ ਹੀ ਸਰਹੰਦ ਨਹਿਰ ਨਾਲ ਹੀ ਹੈ?
ਹਾਂਜੀ, ਨਾਲ ਹੀ ਹੈ, ਨਾਲ ਹੀ ਹੈ।
ਹੂੰ ਅੱਛਾ, ਪੜ੍ਹਦਾ ਸੀ।
ਹਾਂਜੀ, ਪੜ੍ਹਦਾ।
ਤੇ ਗਰਮੀ ਲਗਾਤਾਰ ਪੈ ਰਹੀ ਹੈਗੀ, ਉਹਦਾ ਕਾਰਨ ਵੀ ਹੈਗਾ ਇੱਕ?
ਉਹਦਾ ਹੀ ਕਾਰਨ ਹੈ ਸਰ, ਉਹਦਾ ਹੀ ਕਾਰਨ ਹੈ ਇਹ।
ਹੂੰ
ਗਰਮੀ ਕਰਕੇ ਆ ਜਾਂਦੇ ਆ ਬੱਚੇ ਨਾਲ, ਹੋਰ ਲੇਟ ਚਲੀ ਗਈ ਸੀਗੀ ਤਾਂ ਕਰਕੇ ਆ ਗਿਆ ਸੀ।
ਹੂੰ ਤੇ ਤੁਹਾਡੇ ਤੁਹਾਡਾ ਕੀ ਲੱਗਦੇ ਨੇ?
ਮੇਰਾ ਭਾਂਜਾ ਸੀ।
ਪੰਜ ਲੱਗਦਾ ਸੀ। ਪੜ੍ਹਦਾ ਸੀ ਉਹ?
ਹਾਂ, ਪੜ੍ਹਦਾ ਸੀਗਾ ਜੀ।
ਤੇ ਡੈਡ ਬੋਡੀ ਤਾਂ ਨਹੀਂ ਮਿਲੀ ਹਲੇ?
ਹਜੇ ਨਹੀਂ ਮਿਲੀ।
ਇਹ ਕੌਣ ਮਾਂ ਉਹਦੀ? ਤੁਸੀਂ ਦੇਖ ਸਕਦੇ ਹੋ ਮਾਂ ਦਾ ਰੋ ਰੋ ਕੇ ਬੁਰਾ ਹਾਲ ਹੈਗਾ। ਲੜਕੇ ਦੇ ਮਾਤਾ ਨਾਲ ਗੱਲ ਕਰਦੇ ਹਾਂ। ਮਾਤਾ ਜੀ, ਕੀ ਕਹਿਣਾ ਚਾਹੋਗੇ, ਤੁਹਾਡਾ ਬੱਚਾ ਜਿਹੜਾ ਹੈਗਾ?
ਕੁਝ ਨਹੀਂ ਕਹਿਣਾ, ਅਸੀਂ ਐ ਚਾਹੁੰਦੇ ਹਾਂ ਵੀ ਸਾਡਾ ਜਵਾਕ ਕੱਢਿਆ ਕਿਉਂ ਨਹੀਂ? ਚਾਰ ਬੰਦਿਆਂ ਦੇ ਸਾਹਮਣੇ ਮੇਰਾ ਮੁੰਡਾ ਡੁੱਬਿਆ ਹੈਗਾ, ਚਾਰ ਬੰਦਿਆਂ, ਠੀਕ ਹੈ, ਇੱਕੋ ਹੀ ਜਵਾਕ ਹੈ, ਕੋਈ ਬਾਹਲੇ ਨਹੀਂ ਸੀ ਮੇਰੇ ਕੋਲੇ, ਠੀਕ ਹੈ। ਤੇ ਸਾਡਾ ਕੀ ਬਣੂਗਾ ਹੁਣ ਹੈ? ਸਾਡਾ ਸਾਰਾ ਕੁਝ ਹੀ ਹੋਈ ਸੀ, ਮੈਂ ਤਾਂ ਕਿਰਾਏ ਤੇ ਹੈ, ਧੰਨ ਦੌਲਤ ਮੇਰਾ ਉਹੀ ਸੀ ਹੈ। ਮੈਨੂੰ ਕੀ ਚਾਹੀਦਾ ਹੈ? ਕੁਝ ਨਹੀਂ ਚਾਹੀਦਾ ਮੇਰਾ ਬੱਚਾ, ਬਸ ਮੈਨੂੰ ਇਨਸਾਫ ਦਿਓ, ਮੇਰਾ ਬੱਚਾ ਵਾ, ਮੇਰਾ ਬੱਚ- ਬੱਚਾ ਕੱਢ ਕੇ ਦਿਓ, ਕਿਤੋਂ ਵੀ ਕੱਢ ਕੇ ਦੇਣ ਸਰਕਾਰ।
ਅ, ਬਿਲਕੁਲ ਤੁਸੀਂ ਦੇਖ ਸਕਦੇ ਹੋ ਮਾਂ-ਬਾਪ ਦਾ ਰੋ ਕੇ ਬੁਰਾ ਹਾਲ ਹੈਗਾ।
ਮੇਰਾ ਜਵਾਕ ਦੇ ਦੇਣ, ਕਿਤੇ ਵੀ ਹੋਵੇ, ਮੇਰਾ ਬੱਚਾ ਦੇਣ ਬਸ।
ਮਾਂ-ਬਾਪ ਕਹਿ ਰਹੇ ਹੈਗੇ ਨੇ ਬੱਚੇ ਡੈੱਡ ਬੋਡੀ ਮਿਲਣੀ ਚਾਹੀਦੀ ਹੈਗੀ ਹੈ, ਕਿਉਂਕਿ ਗਰਮੀ ਜ਼ਿਆਦਾ ਪੈ ਰਹੀ ਹੈਗੀ ਹੈ, ਬੱਚਿਆਂ ਨੂੰ ਇਸ ਬਾਰੇ ਨਹੀਂ ਪਤਾ ਹੁੰਦਾ ਤੇ ਬੱਚੇ ਗਰਮੀ ਬਚਣ ਵਾਸਤੇ ਸਰਹੰਦ ਨਹਿਰ ਵਿੱਚ ਨਹਾ ਰਹੇ ਹੈਗੇ ਨੇ, ਜਿਹਦਾ ਕਿ ਖਮਿਆਜਾ ਇੱਕ ਬੱਚੇ ਨੂੰ ਭੁਗਤਣਾ ਪਿਆ।
ਨਹਿਰ ਬਣਾ ਕੇ ਛੱਡਤੀ। ਪਹਿਲਾਂ ਪਸ਼ੂ ਤੋਂ ਸਭ ਕੁਝ ਨਿਕਲ ਜਾਂਦਾ ਹੈ।
ਹਾਲੇ ਤੱਕ ਡੈੱਡ ਬੋਡੀ ਨਹੀਂ ਮਿਲੀ ਹੈਗੀ ਹੈ।
ਚਾਰ ਬੰਦਿਆਂ ਦੇ ਸਾਹਮਣੇ ਮੇਰਾ ਜਵਾਕ ਮਰ ਗਿਆ ਹੈ।
ਪਰਿਵਾਰ ਵਾਲੇ ਪ੍ਰਸ਼ਾਸਨ ਤੋਂ ਮੰਗ ਕਰ ਰਹੇ ਹੈਗੇ ਨੇ ਵੀ ਡੈੱਡ ਬੋਡੀ ਮਿਲਣੀ ਚਾਹੀਦੀ ਹੈ ਤੇ ਇੱਥੇ ਪੁਲਿਸ ਤ- ਤੈਨਾਤ ਕਰਨੀ ਚਾਹੀਦੀ ਹੈ ਤਾਂ ਜਿਹੜੇ ਬੱਚੇ ਜਿਹੜੇ ਹੈਗੇ ਆ ਦੁਬਾਰਾ ਤੋਂ ਅ, ਨਹਾ ਨਹਾਉਣ ਵਾਸਤੇ ਸਰਹੰਦ ਨਾ ਆਉਣ ਤੇ ਹਾਦਸੇ ਤੋਂ ਬਚਾਇਆ ਜਾ ਸਕੇ।
ਮੇਰੇ ਜਵਾਕ ਨੂੰ ਨਹੀਂ ਕੱਢ ਸਕੇ ਲੋਕ, ਆ ਪੁਲਿਸ ਵਾਲਿਆਂ ਦਾ ਕੀ ਕਰੇ ਹੈ? ਕਾਹਦੇ ਵਾਸਤੇ ਪੜ੍ਹੇ ਆ ਪੁਲਿਸ ਵਾਲੇ? ਤਮਾਸ਼ਾ ਦੇਖਦੇ ਆ ਪੁਲਿਸ ਵਾਲੇ ਆ ਕੇ।
ਬਠਿੰਡਾ ਤੋਂ ਗੋਬਿੰਦ ਸਿੰਘ, India News Punjab.
ਰਿਪੋਰਟ ਲਿਖਾ ਦੋ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Living India News, ਮੈਂ ਗੋਬਿੰਦ ਸੈਣੀ। ਪੂਰੇ ਉੱਤਰ ਭਾਰਤ ਦੇ ਵਿੱਚ ਗਰਮੀ ਦਾ ਕਹਿਰ ਜਾਰੀ ਹੈਗਾ।
ਜੇ ਬਠਿੰਡਾ ਦੀ ਗੱਲ ਕਰੀਏ, ਬਠਿੰਡਾ ਵਿੱਚ ਗਰਮੀ ਅੱਤ ਦੀ ਗਰਮੀ ਪੈ ਰਹੀ ਹੈਗੀ ਹੈ। ਅਠਤਾਲੀ ਡਿਗਰੀ, ਸੰਤਾਲੀ ਡਿਗਰੀ ਤਾਪਮਾਨ ਪਹੁੰਚ ਚੁੱਕਿਆ ਹੈ। ਅੱਜ ਬਠਿੰਡਾ ਦੇ ਸਰਹੰਦ ਨਹਿਰ ਦੇ ਵਿੱਚ ਇੱਕ ਦਸ ਸਾਲ ਦਾ ਜਵਾਕ ਜਿਹੜਾ ਹੈਗਾ ਗਰਮੀ ਤੋਂ ਬਚਣ ਵਾਸਤੇ ਨਹਾ ਰਿਹਾ ਸੀ ਤੇ ਪਾਣੀ ਵਿੱਚ ਡੁੱਬ ਗਿਆ। ਤੁਹਾਨੂੰ ਤਸਵੀਰਾਂ ਦਿਖਾ ਦਈਏ, ਅਸੀਂ ਸਰਹੰਦ ਨਹਿਰ ਦੇ ਕੋਲੇ ਮੌਜੂਦ ਹੈਗੇ ਹਾਂ। ਗਰਮੀ ਅੱਜ ਵੀ ਬਠਿੰਡਾ ਦੇ ਵਿੱਚ ਕਾਫੀ ਜ਼ਿਆਦਾ ਪੈ ਰਹੀ ਹੈਗੀ ਹੈ। ਸੰਤਾਲੀ ਡਿਗਰੀ ਜਿਹੜਾ ਤਾਪਮਾਨ ਜਿਹੜਾ ਹੈਗਾ ਨੋਟ ਕੀਤਾ ਗਿਆ ਹੈਗਾ। ਜਵਾਕ ਜਿਹੜੇ ਹੈਗੇ ਆ ਗਰਮੀ ਤੋਂ ਬਚਣ ਲਈ ਸਰਹੰਦ ਨਹਿਰ ਦੇ ਕੋਲੇ ਆਉਂਦੇ ਹੈਗੇ ਨੇ, ਵਿੱਚ ਨਹਾਉਂਦੇ ਹੈਗੇ ਨੇ, ਪਰੰਤੂ ਉਹਨਾਂ ਨੂੰ ਨਹੀਂ ਪਤਾ ਹੁੰਦਾ ਵੀ ਇਹ ਪਾਣੀ ਉਹਨਾਂ ਦੀ ਜਾਨ ਲੈ ਜਾਨਲੇਵਾ ਹੋ ਸਕਦਾ ਹੈਗਾ। ਇਹ ਤਸਵੀਰ ਤੁਸੀਂ ਦੇਖ ਸਕਦੇ ਹੋ, ਜਨਤਾ ਨਗਰ ਦੇ ਕੋਲੇ ਸਰਹੰਦ ਨਹਿਰ ਜਾਰੀ ਹੈਗੀ ਹੈ। ਅੱਜ ਇੱਥੇ ਜਿਹੜਾ ਜਵਾਕ ਜਿਹੜਾ ਹੈਗਾ ਦਸ ਸਾਲ ਜਿਹੜਾ ਹੈਗਾ ਉਹਦੀ ਉਮਰ ਦੱਸੀ ਜਾ ਰਹੀ ਹੈਗੀ ਹੈ, ਇਸ ਪਾਣੀ ਵਿੱਚ ਨਹਾ ਰਿਹਾ ਸੀ ਤਾਂ ਕਿ ਗਰਮੀ ਤੋਂ ਬਚ ਸਕੇ, ਪਰੰਤੂ ਪਾਣੀ ਦੇ ਜ- ਜ਼ਿਆਦਾ ਹੋਣ ਕਾਰਨ ਉਹ ਪਾਣੀ 'ਚ ਚਪੇਟ ਆ ਗਿਆ ਤੇ ਉਹਦੀ ਜਿਹੜੀ ਡੈੱਡ ਬੋਡੀ ਹੈਗੀ ਹੈ ਹਾਲੇ ਤੱਕ ਨਹੀਂ ਮਿਲੀ ਹੈ। ਤਸਵੀਰਾਂ ਤੋਂ ਦੇਖ ਸਕਦੇ ਹੋ, ਪਰਿਵਾਰ ਵਾਲੇ ਮੈਂਬਰ ਇੱਥੇ ਮੌਜੂਦ ਹੈਗੇ ਆ, ਅ, ਉਹ ਤਲਾਸ਼ ਕਰ ਰਹੇ ਹੈਗੇ ਨੇ ਜਵਾਕ ਦੀ ਡੈੱਡ ਬੋਡੀ ਮਿਲੇ, ਪਰੰਤੂ ਹਾਲੇ ਤੱਕ ਡੈੱਡ ਬੋਡੀ ਜਿਹੜੀ ਹੈਗੀ ਹੈ ਨਹੀਂ ਮਿਲੀ ਹੈਗੀ ਹੈ। ਸਾਡੇ ਕੋਲ ਪਰਿਵਾਰ ਦੇ ਮੈਂਬਰ ਮੌਜੂਦ ਨੇ, ਗੱਲਬਾਤ ਕਰਦੇ ਹੈਗੇ ਆ। ਹਾਂਜੀ, ਕੀ ਨਾਮ ਹੈ ਤੁਹਾਡਾ? ਜਿਸ ਤਰ੍ਹਾਂ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈਗੀ ਹੈ, ਗਰਮੀ ਕਾਰਨ ਇਹ ਜਵਾਕ ਜਿਹੜੇ ਹੈਗੇ ਆ ਨਹਿਰਾਂ ਵਿੱਚ ਨਹਾਉਂਦੇ ਹੈਗੇ ਆ, ਪਾਣੀ ਜਿਹੜਾ ਹੈਗਾ ਉਹਨਾਂ ਨੂੰ ਪਰਵਾਹ ਨਹੀਂ ਹੁੰਦੀ। ਅੱਜ ਜਿਹੜਾ ਹਾਦਸਾ ਹੋਇਆ, ਕੀ ਹੋਇਆ, ਕੀ ਕਹਿਣਾ ਬਾਰੇ?
ਗਰਮੀ ਕਰਕੇ ਹੋਇਆ ਜੀ, ਗਰਮੀ ਕਰਕੇ ਆ ਜਾਂਦੇ ਆ ਬੱਚੇ ਨਹਾਉਣ ਵਾਸਤੇ।
ਹੂੰ ਇਹ ਜਿਹੜਾ ਹੈਗਾ ਜਿਹੜਾ ਬੱਚਾ ਅ, ਡੁੱਬਿਆ ਹੈਗਾ, ਕਿੰਨੀ ਇਹਦੀ ਉਮਰ ਹੈਗੀ ਸੀ ਤੇ ਕਿੱਥੇ ਰਹਿੰਦਾ ਸੀ?
ਨਾਲ ਹੀ ਰਹਿੰਦੇ, ਗਿਆਰਾਂ ਸਾਲਾਂ ਦੀ ਉਮਰ ਹੈ, ਗਿਆਰਾਂ ਸਾਲਾਂ ਦੀ ਉਮਰ ਹੈ ਜੀ।
ਹੂੰ ਹੂੰ
ਪੜ੍ਹਦਾ ਹੈਗਾ ਸਕੂਲ 'ਚ, ਛੁੱਟੀਆਂ ਕਰਕੇ ਆ ਜਾਂਦੇ ਆ।
ਤੇ ਨਾਲ ਹੀ ਸਰਹੰਦ ਨਹਿਰ ਨਾਲ ਹੀ ਹੈ?
ਹਾਂਜੀ, ਨਾਲ ਹੀ ਹੈ, ਨਾਲ ਹੀ ਹੈ।
ਅੱਛਾ, ਪੜ੍ਹਦਾ ਸੀ।
ਹਾਂਜੀ, ਪੜ੍ਹਦਾ।
ਤੇ ਗਰਮੀ ਲਗਾਤਾਰ ਪੈ ਰਹੀ ਹੈਗੀ, ਉਹਦਾ ਕਾਰਨ ਵੀ ਹੈਗਾ ਇੱਕ?
ਉਹਦਾ ਹੀ ਕਾਰਨ ਹੈ ਸਰ, ਉਹਦਾ ਹੀ ਕਾਰਨ ਹੈ ਇਹ। ਗਰਮੀ ਕਰਕੇ ਆ ਜਾਂਦੇ ਆ ਬੱਚੇ ਨਾਲ, ਹੋਰ ਲੇਟ ਚਲੀ ਗਈ ਸੀਗੀ ਤਾਂ ਕਰਕੇ ਆ ਗਿਆ ਸੀ।
ਤੇ ਤੁਹਾਡੇ ਤੁਹਾਡਾ ਕੀ ਲੱਗਦੇ ਨੇ?
ਮੇਰਾ ਭਾਂਜਾ ਸੀ।
ਪੰਜ ਲੱਗਦਾ ਸੀ। ਪੜ੍ਹਦਾ ਸੀ ਉਹ?
ਹਾਂ, ਪੜ੍ਹਦਾ ਸੀਗਾ ਜੀ।
ਤੇ ਡੈਡ ਬੋਡੀ ਤਾਂ ਨਹੀਂ ਮਿਲੀ ਹਲੇ?
ਹਜੇ ਨਹੀਂ ਮਿਲੀ।
ਇਹ ਕੌਣ, ਮਾਂ ਉਹਦੀ? ਤੁਸੀਂ ਦੇਖ ਸਕਦੇ ਹੋ ਮਾਂ ਦਾ ਰੋ ਰੋ ਕੇ ਬੁਰਾ ਹਾਲ ਹੈਗਾ। ਲੜਕੇ ਦੇ ਮਾਤਾ ਨਾਲ ਗੱਲ ਕਰਦੇ ਹਾਂ। ਮਾਤਾ ਜੀ, ਕੀ ਕਹਿਣਾ ਚਾਹੋਗੇ, ਤੁਹਾਡਾ ਬੱਚਾ ਜਿਹੜਾ ਹੈਗਾ?
ਕੁਝ ਨਹੀਂ ਕਹਿਣਾ, ਅਸੀਂ ਐਂ ਚਾਹੁੰਦੇ ਹਾਂ ਵੀ ਸਾਡਾ ਜਵਾਕ ਕੱਢਿਆ ਕਿਉਂ ਨਹੀਂ? ਚਾਰ ਬੰਦਿਆਂ ਦੇ ਸਾਹਮਣੇ ਮੇਰਾ ਮੁੰਡਾ ਡੁੱਬਿਆ ਹੈਗਾ, ਚਾਰ ਬੰਦਿਆਂ, ਠੀਕ ਹੈ, ਇੱਕੋ ਹੀ ਜਵਾਕ ਹੈ, ਕੋਈ ਬਾਹਲੇ ਨਹੀਂ ਸੀ ਮੇਰੇ ਕੋਲੇ, ਠੀਕ ਹੈ। ਤੇ ਸਾਡਾ ਕੀ ਬਣੂਗਾ ਹੁਣ? ਹੈ ਸਾਡਾ ਸਾਰਾ ਕੁਝ ਹੀ ਹੋਈ ਸੀ, ਮੈਂ ਤਾਂ ਕਿਰਾਏ ਤੇ ਹੈ, ਧੰਨ ਦੌਲਤ ਮੇਰਾ ਹੋਈ ਸੀ ਹੈ। ਮੈਨੂੰ ਕੀ ਚਾਹੀਦਾ ਹੈ? ਕੁਝ ਨਹੀਂ ਚਾਹੀਦਾ ਮੇਰਾ ਬੱਚਾ, ਬਸ ਮੈਨੂੰ ਇਨਸਾਫ ਦਿਓ, ਮੇਰਾ ਬੱਚਾ ਵਾ, ਮੇਰਾ ਬੱਚ- ਬੱਚਾ ਕੱਢ ਕੇ ਦਿਓ, ਕਿਤੋਂ ਵੀ ਕੱਢ ਕੇ ਦੇਣ ਸਰਕਾਰ।
ਅ, ਬਿਲਕੁਲ ਤੁਸੀਂ ਦੇਖ ਸਕਦੇ ਹੋ ਮਾਂ-ਬਾਪ ਦਾ ਰੋ ਕੇ ਬੁਰਾ ਹਾਲ ਹੈਗਾ। ਅ, ਮਾਂ-ਬਾਪ ਕਹਿ ਰਹੇ ਹੈਗੇ ਨੇ ਬੱਚੇ ਡੈੱਡ ਬੋਡੀ ਮਿਲਣੀ ਚਾਹੀਦੀ ਹੈਗੀ ਹੈ, ਕਿਉਂਕਿ ਗਰਮੀ ਜ਼ਿਆਦਾ ਪੈ ਰਹੀ ਹੈਗੀ ਹੈ, ਬੱਚਿਆਂ ਨੂੰ ਇਸ ਬਾਰੇ ਨਹੀਂ ਪਤਾ ਹੁੰਦਾ ਤੇ ਬੱਚੇ ਗਰਮੀ ਬਚਣ ਵਾਸਤੇ ਸਰਹੰਦ ਨਹਿਰ ਵਿੱਚ ਨਹਾ ਰਹੇ ਹੈਗੇ ਨੇ, ਜਿਹਦਾ ਕਿ ਖਮਿਆਜਾ ਇੱਕ ਬੱਚੇ ਨੂੰ ਭੁਗਤਣਾ ਪਿਆ। ਹਾਲੇ ਤੱਕ ਡੈੱਡ ਬੋਡੀ ਨਹੀਂ ਮਿਲੀ ਹੈਗੀ ਹੈ। ਪਰਿਵਾਰ ਵਾਲੇ ਪ੍ਰਸ਼ਾਸਨ ਤੋਂ ਮੰਗ ਕਰ ਰਹੇ ਹੈਗੇ ਨੇ ਵੀ ਡੈੱਡ ਬੋਡੀ ਮਿਲਣੀ ਚਾਹੀਦੀ ਹੈ ਤੇ ਇੱਥੇ ਪੁਲਿਸ ਤ- ਤੈਨਾਤ ਕਰਨੀ ਚਾਹੀਦੀ ਹੈ ਤਾਂ ਜਿਹੜੇ ਬੱਚੇ ਜਿਹੜੇ ਹੈਗੇ ਆ ਦੁਬਾਰਾ ਤੋਂ ਅ, ਨਹਾ ਨਹਾਉਣ ਵਾਸਤੇ ਸਰਹੰਦ ਨਾ ਆਉਣ ਤੇ ਹਾਦਸੇ ਤੋਂ ਬਚਾਇਆ ਜਾ ਸਕੇ। ਬਠਿੰਡਾ ਤੋਂ ਗੋਬਿੰਦ ਸਿੰਘ, India News Punjab.